ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਮੈਂ ਇੱਕ ਵਾਰੀ ਫਿਰ ਤੋਂ ਜੁੜਿਆ ਜੀ ਗੁਰਿੰਦਰ, ਇੱਕ ਹੋਰ ਸੱਚੀ ਘਟਨਾ ਲੈ ਕੇ, ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ। ਸੋ ਅੱਜ ਦੀ ਵੀ ਜਿਹੜੀ ਇਹ ਘਟਨਾ ਸੰਬੰਧ ਰੱਖਦੀ ਆ ਜੀ ਯੂਪੀ ਦੇ ਨਾਲ, ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਮੁਜ਼ੱਫਰਨਗਰ, ਉੱਥੇ ਦਾ ਇੱਕ ਪਿੰਡ। ਇੱਥੇ ਇੱਕ ਪਰਿਵਾਰ ਰਹਿੰਦਾ ਸੀ। ਇਸ ਪਰਿਵਾਰ ਦੇ ਵਿੱਚ ਇੱਕ ਲੜਕੀ ਹੈ ਜੀ ਨੇਹਾ। ਨੇਹਾ ਬਚਪਨ ਤੋਂ ਹੀ ਅਬਨੋਰਮਲ ਲੜਕੀ ਤੁਸੀਂ ਕਹਿ ਸਕਦੇ ਹੋ, ਜਿਹਦਾ ਦਿਮਾਗੀ ਸੰਤੁਲਨ ਬਚਪਨ ਤੋਂ ਹੀ ਠੀਕ ਨਹੀਂ ਸੀ। ਤੁਸੀਂ ਅਕਸਰ ਰਾਹਾਂ ਦੇ ਵਿੱਚ ਦੇਖਦੇ ਹੋਵੋਗੇ ਇਹੋ ਜਿਹੇ ਲੋਕ ਜਿਹੜੇ ਇੱਦਾਂ ਹੀ ਤੁਰੇ ਫਿਰਦੇ ਹੁੰਦੇ, ਉਹਨਾਂ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੁੰਦਾ, ਤੇ ਉਹਨਾਂ ਦੇ ਵਿੱਚੋਂ ਇੱਕ ਸੀਗੀ ਨੇਹਾ। ਮਾਂ-ਬਾਪ ਕੋਈ ਬਹੁਤਾ ਧਿਆਨ ਇਹਦੇ ਤੇ ਨਹੀਂ ਦਿੰਦੇ ਸੀ, ਭਾਵੇਂ ਇਹਦੇ ਭੈਣ ਭਰਾ ਵੀ ਸੀ, ਸਾਰਾ ਪਰਿਵਾਰ ਸੀ, ਪਰ ਇਹ ਉੱਦਾਂ ਹੀ ਸੜਕਾਂ ਤੇ ਤੁਰੀ ਫਿਰਦੀ ਰਹਿੰਦੀ ਸੀਗੀ। ਪੜ੍ਹ ਲਿਖ ਨਹੀਂ ਪਾਈ, ਦਿਮਾਗੀ ਸੰਤੁਲਨ ਨਾ ਠੀਕ ਹੋਣ ਕਰਕੇ ਸਕੂਲ ਕਦੇ ਵੀ ਨਹੀਂ ਗਈ, ਜਦ ਕਿ ਇਹਦੇ ਜਿਹੜੇ ਇੱਕ ਇਹਦਾ ਭਰਾ ਤੇ ਇੱਕ ਭੈਣ ਸੀ, ਇਹ ਦੋਨੋਂ ਸਕੂਲ ਦੇ ਵਿੱਚ ਪੜ੍ਹਦੇ ਸੀ। ਦੇਖਣ ਨੂੰ ਬਹੁਤ ਖੂਬਸੂਰਤ ਸੀ, ਸੜਕਾਂ ਤੇ ਤੁਰੀ ਫਿਰਦੀ ਰਹਿੰਦੀ ਸੀ ਪਿੰਡ ਦੀਆਂ ਦੇ, ਤੇ ਮਾਂ-ਬਾਪ ਬਿਲਕੁਲ ਵੀ ਇਹ ਗੌਰ ਨਹੀਂ ਸੀ ਕਰਦੇ ਕਿ ਉਹਨਾਂ ਦੀ ਜਿਹੜੀ ਕੁੜੀ ਨੇਹਾ ਉਹ ਕਿੱਥੇ ਜਾਂਦੀ ਹੈ, ਕਿੱਥੇ ਨਹੀਂ ਜਾਂਦੀ, ਤੇ ਉਹਨੂੰ ਘਰ ਦੇ ਵਿੱਚ ਰੱਖਿਆ ਜਾਵੇ ਜਾਂ ਜਿੱਥੇ ਵੀ ਜਾਣਾ ਉਹਨੂੰ ਨਾਲ ਲੈ ਕੇ ਜਾਇਆ ਜਾਵੇ, ਬਿਲਕੁਲ ਵੀ ਇੱਦਾਂ ਦਾ ਕੁਝ ਨਹੀਂ ਸੀਗਾ। ਇੱਕ ਵਾਰ ਦੀ ਗੱਲ ਹੈ ਕਿ ਇੱਦਾਂ ਹੀ ਸਹਿਜ ਸੁਭਾਅ ਉਹ ਪਿੰਡ ਦੇ ਵਿੱਚ ਤੁਰੀ ਫਿਰਦੀ ਸੀ ਤੇ ਦੁਪਹਿਰ ਦੇ ਵੇਲੇ ਇੱਕ ਦਰਖਤ ਦੇ ਥੱਲੇ ਬੈਠ ਜਾਂਦੀ ਹੈ ਜੀ। ਦਰਖਤ ਦੇ ਥੱਲੇ ਜਦੋਂ ਬੈਠੀ ਹੁੰਦੀ ਆ, ਦੁਪਹਿਰ ਦਾ ਸਮਾਂ ਸੀ, ਬਿਲਕੁਲ ਸੁੰਨਸਾਨ ਸੀਗਾ ਸਾਰੇ ਪਾਸੇ, ਤਾਂ ਪਿੰਡ ਦਾ ਜਿਹੜਾ ਸਰਪੰਚ ਸੀ ਉਹਦਾ ਮੁੰਡਾ ਰਾਹੁਲ, ਉਹ ਆਪਣੇ ਦੋਸਤਾਂ ਦੇ ਨਾਲ ਗੱਡੀ ਦੇ ਵਿੱਚੋਂ ਲੰਘ ਰਿਹਾ ਸੀ। ਸ਼ਰਾਬ ਉਹਨਾਂ ਨੇ ਪੀਤੀ ਹੋਈ ਸੀ, ਨਸ਼ੇ ਦੇ ਵਿੱਚ ਤਿੰਨੋਂ ਜਣੇ ਧੁੱਤ ਸੀਗੇ। ਰਾਹੁਲ ਦੀ ਨਜ਼ਰ ਆ ਜਿਹੜੀ ਉਹ ਨੇਹਾ ਦੇ ਉੱਤੇ ਜਾਂਦੀ ਆ। ਉਹਦਾ ਸੁਹੱਪਣ ਦੇਖ ਕੇ ਤੇ ਉਹਨੂੰ ਪਤਾ ਸੀ ਕਿ ਇਹ ਲੜਕੀ ਆ ਜਿਹੜੀ ਮਾਨਸਿਕ ਤੌਰ ਤੇ ਨਹੀਂ ਠੀਕ, ਤਾਂ ਉਹਦਾ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦਾ। ਉਹਦਾ ਸੁਹੱਪਣ ਦੇਖ ਕੇ ਉਹਦੀ ਨੀਤ ਡੋਲ ਜਾਂਦੀ ਆ। ਉੱਤੋਂ ਉਹਨੇ ਸ਼ਰਾਬ ਪੀਤੀ ਹੋਈ ਸੀ, ਤਾਂ ਉਹਦੇ ਕੋਲ ਉਹ ਗੱਡੀ ਲੈ ਕੇ ਜਾਂਦੇ ਆ, ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ ਆ, ਤੇ ਜਦੋਂ ਨੇਹਾ ਉਹਨਾਂ ਨੂੰ ਕੋਈ ਵੀ ਰਿਸਪੌਂਸ ਨਹੀਂ ਦਿੰਦੀ ਤਾਂ ਉਹ ਕੀ ਕਰਦੇ ਨੇ, ਜ਼ਬਰਦਸਤੀ ਨੇਹਾ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਲੈਂਦੇ ਆ। ਜਦੋਂ ਗੱਡੀ ਦੇ ਵਿੱਚ ਬਿਠਾਉਂਦੇ ਨੇ ਤਾਂ ਨੇਹਾ ਵਿਰੋਧ ਜ਼ਰੂਰ ਕਰਦੀ ਆ, ਚੀਕਾਂ ਜ਼ਰੂਰ ਮਾਰਦੀ ਆ। ਇੰਨੀ ਕੁ ਉਹਨੂੰ ਸਮਝ ਜ਼ਰੂਰ ਸੀ ਕਿ ਉਹਦੇ ਨਾਲ ਕੁਝ ਗਲਤ ਕਰਨ ਜਾ ਰਹੇ ਨੇ। ਕੋਈ ਵੀ ਉਹਦੀਆਂ ਚੀਕਾਂ ਸੁਣਨ ਵਾਲਾ ਉਸ ਸਮੇਂ ਨਹੀਂ ਸੀਗਾ ਤੇ ਇਹ ਜ਼ੋਰ ਜ਼ਬਰਦਸਤੀ ਦੇ ਨਾਲ ਉਹਨੂੰ ਗੱਡੀ ਦੇ ਵਿੱਚ ਬਿਠਾ ਕੇ ਇੱਕ ਹੋਰ ਸੁੰਨੀ ਜਗ੍ਹਾ ਤੇ ਲੈ ਜਾਂਦੇ ਨੇ ਤੇ ਸੁੰਨੀ ਜਗ੍ਹਾ ਤੇ ਲਿਜਾ ਕੇ ਉਹਦੇ ਨਾਲ ਜ਼ਬਰ ਜਨਾਹ ਕੀਤਾ ਜਾਂਦਾ ਤਿੰਨਾਂ ਦੇ ਵੱਲੋਂ ਵਾਰੀ-ਵਾਰੀ। ਇਹ ਕਹਿ ਸਕਦੇ ਹੋ ਵਾਰੀ-ਵਾਰੀ ਤਿੰਨੋਂ ਜਣੇ ਨੇਹਾ ਦੇ ਨਾਲ ਬਲਾਤਕਾਰ ਕਰਦੇ ਨੇ।
ਨੇਹਾ ਬਹੁਤ ਰੋਕਣ ਦੀ ਕੋਸ਼ਿਸ਼ ਕਰਦੀ ਆ, ਬਹੁਤ ਚੀਕ ਚਿਹਾੜਾ ਪਾਉਂਦੀ ਆ, ਪਰ ਕਿਤੇ ਕੋਈ ਨੇੜੇ ਤੇੜੇ ਸੁਣਨ ਵਾਲਾ ਨਹੀਂ ਸੀ। ਉਦੋਂ ਤੱਕ ਇਹ ਆਪਣੀ ਹਵਸ ਨੂੰ ਪੂਰਾ ਕਰਦੇ ਨੇ ਜਦ ਤੱਕ ਇਹਨਾਂ ਦਾ ਮਨ ਨਹੀਂ ਭਰ ਜਾਂਦਾ ਤਿੰਨਾਂ ਦਾ। ਜਦੋਂ ਇਹਨਾਂ ਦਾ ਮਨ ਭਰ ਜਾਂਦਾ ਵਾ ਤਾਂ ਇਹ ਕੀ ਕਰਦੇ ਨੇ ਜੀ, ਉਹਦਾ ਗਲਾ ਘੁੱਟ ਕੇ ਹੱਤਿਆ ਕਰ ਦਿੰਦੇ ਆ। ਇਕੱਲਾ ਜਬਰ ਜਨਾਹ ਉਸ ਲੜਕੀ ਦੇ ਨਾਲ ਇਹਨਾਂ ਨੇ ਨਹੀਂ ਕੀਤਾ, ਉਹਨੂੰ ਜਾਨੋਂ ਵੀ ਮਾਰਤਾ ਆਪਣੀ ਹਵਸ ਪੂਰੀ ਕਰਨ ਤੋਂ ਬਾਅਦ। ਜਦੋਂ ਇਹ ਮਰ ਜਾਂਦੀ ਆ ਨੇਹਾ, ਤਾਂ ਇਹਨੂੰ ਉੱਥੇ ਹੀ ਗੱਡੀ ਤੋਂ ਬਾਹਰ ਸੁੱਟ ਕੇ ਚਲੇ ਜਾਂਦੇ ਨੇ। ਜਦੋਂ ਨੇਹਾ ਸੜਕ ਦੇ ਉੱਤੇ ਮਰੀ ਪਈ ਹੁੰਦੀ ਆ ਤਾਂ ਕੁਝ ਲੋਕ ਜਦੋਂ ਉੱਥੋਂ ਗੁਜ਼ਰਦੇ ਨੇ, ਉਹਨੂੰ ਪਛਾਣਦੇ ਨੇ, ਤਾਂ ਸਾਰੇ ਪਿੰਡ ਦੇ ਵਿੱਚ ਉਹ ਰੌਲਾ ਪਾਉਂਦੇ ਨੇ ਕਿ ਨੇਹਾ ਸੜਕ ਦੇ ਉੱਤੇ ਮਰੀ ਪਈ ਆ। ਉਹਦੇ ਪਰਿਵਾਰ ਵਾਲੇ ਵੀ ਉੱਥੇ ਪਹੁੰਚਦੇ ਨੇ, ਬਹੁਤ ਜ਼ਿਆਦਾ ਘਬਰਾ ਜਾਂਦੇ ਨੇ ਤੇ ਇਹ ਦੇਖ ਕੇ ਕੁਝ ਲੋਕ ਜਿਹੜੇ ਪੁਲਿਸ ਨੂੰ ਵੀ ਸੂਚਨਾ ਦਿੰਦੇ ਨੇ ਕਿ ਇੱਦਾਂ ਦਾ ਕਰਕੇ ਇੱਥੇ ਆਹ ਕੰਮ ਹੋਇਆ। ਪੁਲਿਸ ਮੌਕੇ 'ਤੇ ਆਉਂਦੀ ਆ, ਨੇਹਾ ਦੀ ਜਿਹੜੀ ਬਾਡੀ ਆ ਉਹਨੂੰ ਕਬਜ਼ੇ ਦੇ ਵਿੱਚ ਲੈਂਦੀ ਆ, ਉਹਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ ਵਾ ਤੇ ਪੋਸਟਮਾਰਟਮ ਦੀ ਜਦੋਂ ਰਿਪੋਰਟ ਆਉਂਦੀ ਆ ਉਹਦੇ ਵਿੱਚ ਇਹ ਸਾਬਤ ਹੋ ਜਾਂਦਾ ਕਿ ਪਹਿਲਾਂ ਇਹਦੇ ਨਾਲ ਬਲਾਤਕਾਰ ਹੋਇਆ ਵਾ ਤੇ ਬਾਅਦ ਦੇ ਵਿੱਚ ਇਹਦਾ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ ਗਈ। ਮਾਂ-ਪਿਓ ਹੁਣ ਬਹੁਤ ਪਛਤਾ ਰਹੇ ਸੀ ਕਿ ਉਹਨਾਂ ਨੇ ਆਪਣੀ ਧੀ ਦਾ ਖਿਆਲ ਕਿਉਂ ਨਹੀਂ ਰੱਖਿਆ ਤੇ ਉਹਨਾਂ ਨੇ ਆਪਣੀ ਧੀ ਦੀ ਜਾਨ ਗਵਾ ਲਈ। ਪੁਲਿਸ ਹੁਣ ਦੋਸ਼ੀਆਂ ਦੀ ਭਾਲ ਦੇ ਵਿੱਚ ਲੱਗ ਜਾਂਦੀ ਆ ਜੀ। ਹੁਣ ਉੱਥੇ ਕੋਈ ਬਹੁਤੇ CCTV ਕੈਮਰੇ ਤਾਂ ਨਹੀਂ ਸੀਗੇ ਜਿੱਥੇ ਇਹ ਸਾਰਾ ਕੁਝ ਉਹਨਾਂ ਨੇ ਕੀਤਾ, ਪਰ ਫਿਰ ਵੀ ਪੁਲਿਸ ਸਾਰੇ ਪਿੰਡ ਦੇ ਜਿਹੜੇ CCTV ਕੈਮਰੇ ਜਿੱਥੇ ਵੀ ਲੱਗੇ ਸੀ ਉਹ ਦੇਖਣ ਦੀ, ਫੁਟੇਜ ਲੈਣ ਦੀ ਕੋਸ਼ਿਸ਼ ਕਰਦੀ ਆ। ਤਾਂ ਇੱਕ CCTV footage ਦੇ ਵਿੱਚ ਰਾਹੁਲ ਤੇ ਉਹਦੇ ਦੋਸਤਾਂ ਦੀ ਜਿਹੜੀ ਗੱਡੀ ਲੰਘਦੀ ਹੋਈ ਨਜ਼ਰ ਆਉਂਦੀ ਆ ਉਸੇ ਸਮੇਂ ਦੁਪਹਿਰ ਦੇ ਸਮੇਂ। ਪੁਲਿਸ ਦਾ ਸਿੱਧਾ ਸ਼ੱਕ ਆ ਜਿਹੜਾ ਰਾਹੁਲ ਦੇ ਉੱਤੇ ਜਾਂਦਾ ਕਿ ਇਹ ਸਾਰਾ ਕੁਝ ਰਾਹੁਲ ਨੇ ਹੀ ਕੀਤਾ ਵਾ। ਤਾਂ ਉਹ ਰਾਹੁਲ ਦੇ ਘਰੇ ਜਾਂਦੇ ਨੇ, ਸਰਪੰਚ ਉਹਨਾਂ ਨੂੰ ਮਿਲਦਾ, ਪੁੱਛਦਾ ਕਿ ਕੀ ਗੱਲ ਹੋਈ ਆ, ਤਾਂ ਉਹ ਕੋਈ ਵੀ ਗੱਲ ਸਰਪੰਚ ਦੀ ਨਹੀਂ ਸੁਣਦੇ, ਸਿੱਧਾ ਰਾਹੁਲ ਨੂੰ ਫੜਦੇ ਨੇ ਤੇ ਆਪਣੀ ਕਸਟਡੀ ਦੇ ਵਿੱਚ ਲੈ ਲੈਂਦੇ ਨੇ। ਉਹਨੂੰ ਪਹਿਲਾਂ ਪੁੱਛਣ ਦੀ ਕੋਸ਼ਿਸ਼ ਕਰਦੇ ਆ ਪਿਆਰ ਦੇ ਨਾਲ। ਰਾਹੁਲ ਇਸ ਗੱਲ ਤੋਂ ਬਿਲਕੁਲ ਮੁੱਕਰ ਜਾਂਦਾ ਕਿ ਉਹਨੇ ਇਹੋ ਜਿਹਾ ਕੁਝ ਨਹੀਂ ਕੀਤਾ, ਪਰ ਪੁਲਿਸ ਉਹਨੂੰ ਪੂਰਾ ਮਾਰਦੀ ਕੁੱਟਦੀ ਆ ਤੇ ਜਦੋਂ ਮਾਰਿਆ ਕੁੱਟਿਆ ਜਾਂਦਾ ਤਾਂ ਉਹ ਆਪਣਾ ਜਿਹੜਾ ਜੁਰਮ ਆ ਕਬੂਲ ਕਰ ਲੈਂਦਾ ਤੇ ਦੱਸਦਾ ਵਾ ਕਿ ਹਾਂ ਉਹਨੇ ਹੀ ਤੇ ਉਹਦੇ ਜਿਹੜੇ ਦੋ ਦੋਸਤ ਆ ਉਹਨਾਂ ਨੇ ਰਲ ਕੇ ਨੇਹਾ ਦੇ ਨਾਲ ਪਹਿਲਾਂ ਜਬਰ ਜਨਾਹ ਕੀਤਾ ਤੇ ਫਿਰ ਉਹਨੂੰ ਜਾਨੋਂ ਮਾਰ ਦਿੱਤਾ। ਬਾਅਦ ਦੇ ਵਿੱਚ ਜੀ ਜਿਹੜੇ ਦੋ ਦੋਸਤ ਹੋਰ ਸੀਗੇ ਇਹਦੇ ਨਾਲ, ਉਹਨਾਂ ਨੂੰ ਵੀ ਫੜਿਆ ਜਾਂਦਾ ਵਾ ਤੇ ਇਹ ਤਿੰਨਾਂ ਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ ਜਾਂਦਾ ਵਾ। ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਬਹੁਤ ਜ਼ਿਆਦਾ ਵਾਇਰਲ ਹੁੰਦੀ ਆ ਕਿ ਇੱਕ ਅਬਨੋਰਮਲ ਲੜਕੀ ਦੇ ਨਾਲ ਰੇਪ ਹੋਇਆ ਵਾ, ਉਹ ਵੀ ਪਿੰਡ ਦੇ ਹੀ ਸਰਪੰਚ ਦੇ ਮੁੰਡੇ ਦੁਆਰਾ ਕੀਤਾ ਗਿਆ। ਲੋਕ ਥੂ ਥੂ ਕਰਦੇ ਨੇ, ਇਨਸਾਫ ਦੀ ਮੰਗ ਕਰਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਉਹ ਦੋਸ਼ੀਆਂ ਦੇ ਲਈ ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਨੇ, ਪਰ ਜਦੋਂ ਇਹ ਤਿੰਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਨਹੀਂ, ਉਮਰ ਕੈਦ ਦੀ ਸਜ਼ਾ ਵਾ ਜਿਹੜੀ ਉਹ ਦਿੱਤੀ ਜਾਂਦੀ ਆ ਜੀ। ਸੋ ਦੋਸਤੋ, ਇਹ ਜਿਹੜੀ ਘਟਨਾ ਇਹ ਕੋਈ ਨਵੀਂ ਨਹੀਂ ਆ। ਹਰ ਪਿੰਡ ਦੇ ਵਿੱਚ, ਹਰ ਸਟੇਟ ਦੇ ਵਿੱਚ ਕਹਿ ਸਕਦੇ ਹੋ ਕਿ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਕੁਝ ਨਿਗਾਹ ਦੇ ਵਿੱਚ ਆ ਜਾਂਦੀਆਂ ਨੇ, ਕੁਝ ਸੋਸ਼ਲ ਮੀਡੀਆ 'ਤੇ ਆ ਜਾਂਦੀਆਂ ਨੇ, ਕੁਝ ਸੋਸ਼ਲ ਮੀਡੀਆ 'ਤੇ ਨਹੀਂ ਆਉਂਦੀਆਂ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ, ਉਹ ਦੱਬ ਕੇ ਰਹਿ ਜਾਂਦੀਆਂ ਨੇ। ਪਰ ਇੱਥੇ ਮੈਂ ਕਹੂੰਗਾ ਜੀ ਗਲਤੀ ਮਾਂ-ਬਾਪ ਦੀ ਆ। ਨੇਹਾ ਦੇ ਮਾਂ-ਬਾਪ ਨੂੰ ਧਿਆਨ ਦੇਣਾ ਚਾਹੀਦਾ ਸੀ ਕਿ ਜੇ ਉਹ ਠੀਕ ਨਹੀਂ ਹੈਗੀ ਦਿਮਾਗੀ ਤੌਰ 'ਤੇ ਤਾਂ ਉਹਨੂੰ ਇੱਦਾਂ ਇਕੱਲੀ ਨੂੰ ਉਹ ਪਿੰਡ ਦੇ ਵਿੱਚ ਕਿਉਂ ਜਾਣ ਦਿੰਦੇ ਸੀ ਇੱਦਾਂ। ਸੋ ਬੱਚਾ ਤਾਂ ਬੱਚਾ ਹੀ ਹੁੰਦਾ ਜੀ, ਭਾਵੇਂ ਉਹ ਜਿੱਦਾਂ ਦਾ ਮਰਜ਼ੀ ਹੋਵੇ। ਮਾਂ-ਬਾਪ ਨੇ ਆਪਣੀ ਅਣਗਹਿਲੀ ਕਰਕੇ ਉਹਦੀ ਜਿਹੜੀ ਜਾਨ ਤੋਂ ਹੱਥ ਉਹਨਾਂ ਨੂੰ ਧੋਣਾ ਪਿਆ, ਤੋ ਹੁਣ ਉਹਨਾਂ ਕੋਲ ਪਛਤਾਵਾ ਕਰਨ ਤੋਂ ਇਲਾਵਾ ਕੁਝ ਵੀ ਨਹੀਂ ਬਚਿਆ। ਬਹੁਤ ਬਹੁਤ ਧੰਨਵਾਦ ਜੀ। ਕਿਵੇਂ ਲੱਗੀ ਅੱਜ ਦੀ ਇਹ ਸੱਚੀ ਘਟਨਾ, ਇਹਦੇ ਬਾਰੇ ਆਪਣੀ ਰਾਏ ਜ਼ਰੂਰ ਦਿਓ ਤੇ ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲੂੰਗਾ ਜੀ ਇੱਕ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ।